ਅੱਜ ਜਿਵੇਂ ਉਹ ਵੀਰ ਗਾਉਣ ਵਾਲਾ ਸੀ, ਉਹਦਾ ਸੰਸਕਾਰ ਹੋ ਰਿਹਾ ਸੀ ਦੁਪਹਿਰ ਵੇਲੇ, ਸਵੇਰੇ। ਮੁੰਡਾ ਪੰਜਾਬੀ ਸੀ, ਛੇ ਸਵਾ ਛੇ ਫੁੱਟ ਦਾ ਕੱਦ, ਤਕੜਾ ਸੋਹਣਾ ਸੁਨੱਖਾ, ਰੱਜ ਕੇ ਸੋਹਣਾ, ਮਾਂ ਦਾ ਪੁੱਤ, ਪੰਜਾਬ ਦਾ ਪੁੱਤ। ਉਹ ਅੱਜ ਉਹਦਾ ਜਦੋਂ ਸੰਸਕਾਰ ਹੋ ਰਿਹਾ ਸੀ, ਹਰ ਪੰਜਾਬੀ ਦੇਸ਼ ਵਿਦੇਸ਼ ਵਿੱਚ ਬੈਠਾ ਇਦਾਂ ਹੁੰਦਾ ਸੀ ਵੀ ਯਾਰ ਜਿਵੇਂ ਸਾਡੇ ਘਰ ਦੇ ਕੋਈ ਜੀ ਚੱਲਿਆ। ਦੁੱਖ ਲੱਗਦਾ ਹੀ ਹੈ, ਚਲੋ ਲੱਗਣਾ ਚਾਹੀਦਾ। ਇਥੋਂ ਤੁਹਾਡੀ ਹਮਦਰਦੀ ਦਾ ਪਤਾ ਲੱਗਦਾ, ਤੁਹਾਡੇ ਅੰਦਰ ਦਰਦ ਹੈ, ਤੁਹਾਡੇ ਅੰਦਰ ਪਿਆਰ ਹੈ। ਸਾਡੇ ਅੰਦਰ ਇਹ ਭਾਵ ਪੈਦਾ ਹੋਵੇ, ਅਸੀਂ ਭਲਾ ਮੰਗੀਏ ਕਿਸੇ ਦਾ। ਹਰ ਪੰਜਾਬੀ ਅਰਦਾਸ ਕਰਦਾ ਸੀ, ਬਚਿਆ ਨਹੀਂ ਬਚਿਆ ਚੈਪਟਰ ਵੱਖਰਾ ਹੈ, ਪਰ ਇਥੋਂ ਇਹ ਪਤਾ ਲੱਗਦਾ ਕਿ ਸਾਡੇ ਅੰਦਰ ਭਾਵ ਤੇ ਹੈਗਾ ਨਾ, ਭਾਵਨਾ ਤੇ ਹੈਗੀ ਵੀ ਕਿਸੇ ਦੀ ਜਾਨ ਮਿਲੇ, ਬਖਸ਼ੀ ਜਾਵੇ, ਕੋਈ ਜਿਉਂਦਾ ਰਵੇ। ਇਥੋਂ ਇਹ ਪਤਾ ਲੱਗਦਾ ਵੀ ਅਸੀਂ ਸੁੱਖ ਮੰਗਦੇ ਆਂ, ਅਸੀਂ ਸਭ ਦਾ ਭਲਾ ਮੰਗਦੇ ਆਂ ਤੇ ਮੰਗਦੇ ਰਹਿਣਾ ਚਾਹੀਦਾ। ਇਹ ਭਾਵ ਕਦੇ ਜ਼ਿੰਦਗੀ 'ਚ ਖਤਮ ਨਹੀਂ ਕਰਨਾ ਚਾਹੀਦਾ। ਤੇ ਅੱਜ ਜਦੋਂ ਸੰਸਕਾਰ ਹੋ ਰਿਹਾ ਸੀ ਤੇ ਆਪਾਂ ਸਾਰੇ ਹੀ ਵਹਿੰਦੇ ਸਾਂ, ਉਦੋਂ ਦਿਲ ਬਾਹਰ ਨੂੰ ਆਉਂਦਾ ਹੁੰਦਾ, ਧੜਕਣ ਤੇਜ਼ ਹੋ ਜਾਂਦੀ ਹੈ। ਅਰਥੀ ਪਿੱਛੇ ਜਾਂਦੇ ਆ, ਇੱਕ ਵਾਰੀ ਚੇਤਾ ਆਉਂਦਾ, ਮਨਾ ਮੈਂ ਵੀ ਮਰਨਾ ਹੈ। ਜਦੋਂ ਕਾਲੇ ਹੋ ਚੁੱਕੇ ਬੁੱਲ ਤੇ ਪੀਲਾ ਹੋ ਚੁੱਕਿਆ ਚਿਹਰਾ ਵੇਖਦੇ ਆ, ਅੱਧ ਖੁੱਲੀਆਂ ਅੱਖਾਂ ਵੇਖਦੇ ਆ, ਅੱਡਿਆ ਮੂੰਹ ਵੇਖਦੇ ਆ, ਐਦਾਂ ਸਰੀਰ ਪਿਆ। ਉਹ ਜਦੋਂ ਹਾਲਾਤ ਵੇਖਦੇ ਆ ਨਾ, ਤੇ ਇੱਕ ਵਾਰੀ ਸਾਨੂੰ ਸਾਰਿਆਂ ਨੂੰ ਲੱਗਦਾ ਵੀ ਮਨਾ ਇਹ ਸਮਾਂ ਮੇਰੇ ਤੇ ਵੀ ਆਉਣਾ।